ਹੈਲੋ, ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਤੇ ਅੱਜ ਮੈਂ ਉਹਨਾਂ ਵੀਰਾਂ ਦੇ ਲਈ ਮਕਾਨ ਲੈ ਕੇ ਆਇਆ ਜਿਹੜੇ ਵੀਰ ਮੈਨੂੰ ਫੋਨ ਲਾਉਂਦੇ ਸੀ ਨਾ, ਮੈਸੇਜ ਵੀ ਬਹੁਤ ਕੀਤੇ ਆ ਵੀ ਦਸ, ਗਿਆਰਾਂ, ਬਾਰਾਂ, ਤੇਰਾਂ ਲੱਖ ਦੇ ਵਿੱਚ ਵੀਰੇ ਸਾਡੇ ਲਈ ਮਕਾਨ ਲੱਭ ਕੇ ਦਿਓ, ਠੀਕ ਹੈ। ਤੇ ਬਹੁਤ ਮੁਸ਼ਕਲ ਨਾਲ ਆਪਾਂ ਮਕਾਨ ਲੱਭਿਆ। ਮਕਾਨ ਸੋਹਣਾ ਵਾ, ਦੋ ਬੈੱਡਰੂਮ ਹੈ, ਕਿਚਨ ਹੈ, ਟਾਇਲਟ ਬਾਥਰੂਮ ਹੈ ਤੇ ਵਿਹੜਾ ਵੀ ਹੈਗਾ, ਠੀਕ ਆ। ਸੁਸਾਇਟੀ ਵੀ ਬਹੁਤ ਸੋਹਣੀ ਆ। ਤੇ ਜਿੱਥੇ ਮੈਂ ਖੜਾ ਵਾਂ ਇਹ ਮੈਂ ਤੁਹਾਨੂੰ ਦੱਸ ਦਿੰਦਾ, ਜਗਰਾਉਂ ਸ਼ਹਿਰ। ਜਗਰਾਉਂ ਸ਼ਹਿਰ ਤੋਂ ਤੁਹਾਡੇ ਲਈ ਮੈਂ ਮਕਾਨ ਲੈ ਕੇ ਆਇਆ ਗਿਆਰਾਂ ਤੋਂ ਬਾਰਾਂ ਤੇਰਾਂ ਲੱਖ ਦਾ, ਠੀਕ ਹੈ। ਬਸ ਮੈਂ ਉਹ ਰੇਟ ਮੈਂ ਤੁਹਾਨੂੰ ਦੱਸ ਦੂੰਗਾ ਵੀ ਜਾਣੀ ਕਿ ਮਿਨੀਮਮ ਐਵਰੇਜ ਆ, ਕਿੱਥੋਂ ਤੱਕ ਬਣੂਗਾ ਉਹ ਮੌਕੇ ਤੇ ਦੇਖਾਂਗੇ, ਮੈਂ ਦਿਖਾਊਂਗਾ ਤੁਹਾਨੂੰ। ਤੇ ਰਜਿਸਟਰੀ ਵਾਲੀ ਜਗ੍ਹਾ ਵਾ, ਵਿਸਵੇ ਹੈਗੇ ਆ ਪੌਣੇ ਤਿੰਨ ਵਿਸਵੇ, ਠੀਕ ਹੈ, ਸਾਢੇ ਚਾਰ ਮਰਲੇ, ਜਾਣੀ ਕਿ ਸਵਾ ਕੁ ਚਾਰ ਮਰਲੇ ਬਣਦੇ ਆ, ਸਵਾ ਕੁ ਚਾਰ ਮਰਲੇ ਲਾ ਲਓ। ਤੇ ਆਹ ਸਾਹਮਣੇ ਜਿਹੜੀ ਰੋਡ ਹੈ, ਮੈਂ ਜਗਰਾਉਂ ਸ਼ਹਿਰ 'ਚ ਖੜਾ ਵਾਂ, ਨਾਨਕਸਰ ਗੁਰਦੁਆਰਾ ਸਾਹਿਬ ਇੱਥੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਆ, ਠੀਕ ਹੈ। ਆਹ ਰੋਡ ਹੈ ਸਿੱਧਾ ਨਾਨਕਸਰ ਜਾਂਦਾ ਵਾ, ਅੱਧਾ ਕਿਲੋਮੀਟਰ ਦੀ ਦੂਰੀ ਤੇ ਆ। ਤੇ ਘਰ ਮੈਂ ਤੁਹਾਨੂੰ ਦਿਖਾਉਣ ਲੱਗਿਆ, ਠੀਕ ਹੈ। ਤੇ ਮੈਂ ਖੜਾ ਕਿਤੇ ਹੋਰ ਸੀ, ਪਰ ਇਹ ਘਰ ਤਾਂ ਮਹਿੰਗਾ ਵਾ ਤੇ ਅਸੀਂ ਇੱਥੇ ਵੀਡੀਓ ਬਣਾਉਣ ਲੱਗ ਗਏ, ਠੀਕ ਹੈ। ਘਰ ਹੁਣ ਮੈਂ ਤੁਹਾਨੂੰ ਦਿਖਾਉਂਦਾ, ਵੀਡੀਓ ਦੇ ਵਿੱਚ ਬਣੇ ਰਹੋ। ਘਰ ਬਹੁਤ ਸੋਹਣਾ, ਠੀਕ ਹੈ। ਛੋਟੀ ਵੀਡੀਓ ਬਣਾਵਾਂਗੇ ਆਪਾਂ, ਵੀਡੀਓ ਆਪਾਂ ਬਾਹਲੀ ਲੰਬੀ ਨਹੀਂ ਬਣਾਉਂਦੇ। ਇਹ ਸੀਗੀ ਜੀ, ਇਹ ਮਕਾਨ ਹੈ, ਠੀਕ ਹੈ ਜੀ। ਇੱਧਰ ਹੋ ਕੇ ਦਿਖਾ ਦਿਓ। ਇਹ ਮਕਾਨ ਹੈ ਤਿੰਨ ਵਿਸਵੇ, ਜਾਣੀ ਕਿ ਮੰਨ ਲਓ ਪੌਣੇ ਤਿੰਨ ਵਿਸਵੇ, ਠੀਕ ਹੈ, ਸਵਾ ਚਾਰ, ਸਾਢੇ ਚਾਰ ਮਰਲੇ ਆ। ਫਰੰਟ ਜਿਹੜਾ ਇਹਦਾ ਹੈਗਾ ਵਾ ਤੀਹ ਤੋਂ ਬੱਤੀ ਫੁੱਟ ਫਰੰਟ ਆ, ਠੀਕ ਹੈ ਜੀ। ਤੇ ਲੈਂਥ ਦੀ ਗੱਲ ਕਰੀਏ ਤਾਂ ਬਿਆਲੀ ਤਰਤਾਲੀ ਲੈਂਥ ਹੈਗੀ ਆ। ਉਹਦੇ ਵਿੱਚ ਜਿਹੜੀ ਇਹਨਾਂ ਨੇ ਮੈਨੇਜਮੈਂਟ ਕੀਤੀ ਹੋਈ ਆ। ਮੇਨ ਐਂਟਰਸ ਹੈ, ਇੱਥੇ ਤੁਸੀਂ ਆਪਦੀ ਗੱਡੀ, ਜਿਵੇਂ ਮੰਨ ਲਓ ਛੋਟੀ ਗੱਡੀ ਆਰਾਮ ਨਾਲ ਅੰਦਰ ਜਾਂਦੀ ਹੈ, ਠੀਕ ਹੈ ਜੀ। ਆਜੋ ਜੀ ਅੰਦਰ ਦੇਖ ਲਓ। ਹਾਂਜੀ, ਇਹ ਹੈਗਾ ਵਿਹੜਾ, ਹਨਾ, ਠੀਕ ਹੈ। ਬਣਿਆ ਜਾਣੀ ਕਿ ਸਿੰਪਲ ਆ ਵੀ ਲੋਕੇਸ਼ਨ ਇੰਨੀ ਸੋਹਣੀ ਆ ਵੀ ਜਾਣੀ ਕਿ ਮੰਨ ਲਓ ਸੁਸਾਇਟੀ ਵਧੀਆ, ਠੀਕ ਆ। ਕੋਈ ਇੱਥੇ ਸ਼ਾਂਤ ਜਿਹਾ ਮਾਹੌਲ ਹੈ। ਨਾਨਕਸਰ ਗੁਰਦੁਆਰਾ ਸਾਹਿਬ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਇਹ ਮਕਾਨ ਹੈ, ਵਿਹੜਾ ਵਾ, ਦੇਖ ਸਕਦੇ ਹੋ, ਠੀਕ ਹੈ। ਅੱਧਾ ਕੁ ਪੱਕਾ ਵਾ, ਅੱਧਾ ਕੁ ਕੱਚਾ ਵਾ, ਗੱਡੀ ਵੀ ਲੱਗ ਸਕਦੀ ਆ ਅੰਦਰ। ਜਾਣੀ ਕਿ ਆਹ ਟਾਇਲਟ ਬਾਥਰੂਮ ਇੱਧਰ ਕਾਰਨਰ ਤੇ, ਐਂਟਰੀ ਦੇ ਰਾਈਟ ਸਾਈਡ ਜਿਹੜਾ ਕਾਰਨਰ ਤੇ ਹਨਾ ਟਾਇਲਟ ਬਾਥਰੂਮ ਬਣੇ ਨੇ, ਸਿੰਪਲ ਨੇ, ਠੀਕ ਹੈ। ਪਾਣੀ ਦੀ ਸੁਵਿਧਾ ਵੀ ਇੱਥੇ ਹੈਗੀ ਆ, ਠੀਕ ਹੈ ਜੀ। ਆਹ ਇੱਕ ਇਹਨਾਂ ਨੇ ਸਟੋਰ ਬਣਾਇਆ ਹੋਇਆ ਜਿਹਤੇ ਚਾਦਰਾਂ ਪਾਈਆਂ ਹੋਈਆਂ, ਜਿਵੇਂ ਆਪਦਾ ਲੱਕੜ ਗੋਹਾ, ਬਾਲਣ ਗੋਹਾ ਇਹਦੇ ਵਿੱਚ ਰੱਖਣ ਨੂੰ, ਠੀਕ ਹੈ ਜੀ। ਤੇ ਨਾਲ ਹੀ ਇਹਦੇ ਕਿਚਨ ਆ ਗਈ, ਜਿਹਦੀ ਸਪੇਸ ਹੈਗੀ ਆ ਅੱਠ ਬਾਈ ਦਸ, ਦਸ ਫੁੱਟ ਇੱਧਰ ਨੂੰ ਆ, ਠੀਕ ਹੈ ਜੀ, ਅੱਠ ਫੁੱਟ ਇਹ ਚੌੜਾ ਵਾ। ਕਿਚਨ ਹੈ ਵਧੀਆ, ਸੈਲਫ ਬਣੀ ਹੋਈ ਆ ਸਾਰੀ, ਪਲਾਸਟਰ ਲੈਂਟਰ ਆ, ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕਿਉਂਕਿ ਇਹਨਾਂ ਨੇ ਉੱਪਰ ਸਮਾਨ ਰੱਖਣ ਨੂੰ ਪੜਸੱਤੀ ਬਣਾਉਣੀ ਸੀ, ਉਹ ਬਣਾਈ ਨਹੀਂ, ਪਰ ਜਾਣੀ ਕਿ ਜਗ੍ਹਾ ਛੱਡੀ ਹੋਈ ਆ, ਠੀਕ ਹੈ ਜੀ। ਆਜੋ ਜੀ ਇੱਧਰ, ਇਹ ਆ ਗਿਆ ਜੀ ਫਸਟ ਬੈੱਡਰੂਮ, ਠੀਕ ਹੈ, ਜਿਹਦੀ ਸਪੇਸ ਹੈਗੀ ਆ ਬਾਰਾਂ ਬਾਈ ਬਾਰਾਂ ਦੀ। ਕਲਰ ਪੇਂਟ ਸਾਰਾ ਹੋਇਆ ਹੋਇਆ, ਕਿਉਂਕਿ ਘਰ ਬਿਲਕੁਲ ਨਵਾਂ ਹੀ ਆ, ਠੀਕ ਹੈ। ਸਾਲ ਕੁ ਹੋ ਗਿਆ ਬਣਾਏ ਨੂੰ ਇਹਨਾਂ ਨੇ, ਕਿਸੇ ਮਜਬੂਰੀ ਕਾਰਨ ਵੇਚਣਾ ਪੈ ਰਿਹਾ, ਉਹ ਵੀ ਮੈਂ ਤੁਹਾਨੂੰ ਦੱਸਾਂਗਾ ਕੀ ਮਜਬੂਰੀ ਹੈ। ਬਾਰਾਂ ਬਾਈ ਬਾਰਾਂ ਸਪੇਸ ਹੈ, ਸੀਮੈਂਟਡ ਜਿਹੜਾ ਨੀਚੇ ਫਰਸ਼ ਹੈ, ਠੀਕ ਹੈ ਜੀ। ਇਹ ਸੀਗਾ ਜੀ ਫਸਟ ਬੈੱਡਰੂਮ। ਤੇ ਹੁਣ ਚੱਲਦੇ ਆਪਾਂ ਦੂਜੇ ਬੈੱਡਰੂਮ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਦੋ ਬੈੱਡਰੂਮ ਆ, ਦੋਨਾਂ ਬੈੱਡਰੂਮਾਂ ਦੀ ਜਿਹੜੀ ਸਪੇਸ ਹੈ ਉਹ ਬਾਰਾਂ ਬਾਈ ਬਾਰਾਂ ਵਾ। ਇਹ ਵੀ ਆ ਬੈੱਡਰੂਮ, ਠੀਕ ਹੈ ਜੀ। ਦਰਵਾਜ਼ੇ ਆ, ਜਿਹੜਾ ਵਰਕ ਸਾਰਾ ਜਾਣੀ ਕਿ ਕੰਪਲੀਟ ਆ, ਪਾਣੀ ਦੀ ਸੁਵਿਧਾ ਵੀ ਹੈਗੀ ਆ, ਵਿਹੜਾ ਵੀ ਹੈਗਾ ਵਾ, ਦੋ ਬੈੱਡਰੂਮ ਹੈ, ਕਿਚਨ ਹੈ, ਸਟੋਰ ਹੈ। ਇਹ ਦੂਜਾ ਬੈੱਡਰੂਮ ਆ ਗਿਆ ਜੀ, ਇਹਦੀ ਸਪੇਸ ਜਿਹੜੀ ਹੈਗੀ ਆ ਬਾਰਾਂ ਬਾਈ ਬਾਰਾਂ ਦੀ, ਠੀਕ ਹੈ। ਕਲਰ ਪੇਂਟ ਹੋਇਆ, ਨੀਚੇ ਇਹਦੇ ਵੀ ਸੀਮੈਂਟਡ ਫਰਸ਼ ਲੱਗਿਆ ਹੋਇਆ, ਜਾਣੀ ਕਿ ਮੰਨ ਲਓ ਕਮੀ ਹੈਗੀ ਆ ਹਨਾ, ਤਿਆਰ ਹੋਏ ਹੋਏ ਆ, ਨੀਚੇ ਫਲੋਰ ਟਾਇਲ ਲੱਗਣੀ ਆ, ਹੋਰ ਵੀ ਆਪਦਾ ਜਿਹੜਾ ਮਰਜ਼ੀ ਵਰਕ ਕਰਾ ਸਕਦੇ ਹੋ।
ਕਿਉਂਕਿ ਰੇਟ ਆ ਜਿਹੜਾ ਇਹਦਾ ਬਿਲਕੁਲ ਜਾਇਜ਼ ਰੱਖਿਆ ਮਾਲਕਾਂ ਨੇ। ਤੇਰਾਂ ਲੱਖ ਰੁਪਈਆ ਜਿਹੜਾ ਮਾਲਕਾਂ ਨੇ ਡਿਮਾਂਡ ਕੀਤੀ ਆ। ਨਾਰਥ ਫੇਸਿੰਗ ਹੈ, ਠੀਕ ਹੈ ਜੀ। ਤਿੰਨ ਵਿਸਵੇ ਜਗ੍ਹਾ, ਤਿੰਨ ਤੋਂ ਘੱਟ ਆ, ਪੌਣੇ ਤਿੰਨ ਤੋਂ ਉੱਪਰ ਆ, ਮੰਨ ਕੇ ਚੱਲੋ ਸਵਾ ਚਾਰ, ਸਾਢੇ ਚਾਰ ਮਰਲੇ ਬਣਦੇ ਆ ਇਹ ਜਗ੍ਹਾ ਦੇ, ਠੀਕ ਹੈ ਜੀ। ਨਾਨਕਸਰ ਗੁਰਦੁਆਰਾ ਸਾਹਿਬ ਇੱਥੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਹੈ, ਤੁਰ ਕੇ ਵੀ ਤੁਸੀਂ ਜਾ ਸਕਦੇ ਹੋ ਤੇ ਇੱਥੋਂ ਆਟੋ ਵੀ ਜਾਂਦੇ ਨੇ, ਹਨਾ, ਆਟੋ ਵੀ ਜਾਂਦੇ ਨੇ ਤੇ ਉੱਥੇ ਤੁਸੀਂ ਆਪਦਾ ਜਾ ਸਕਦੇ ਹੋ। ਉਹ ਰੋਡ ਮੈਂ ਤੁਹਾਨੂੰ ਇਹਦੇ ਵਿੱਚ ਦਿਖਾ ਦੂੰਗਾ। ਤੇ ਬਾਕੀ ਇੱਥੇ ਗੁਰਦੁਆਰਾ ਸਾਹਿਬ ਆ ਜਿਹੜਾ ਰੋਡ ਤੇ ਆ ਬਿਲਕੁਲ, ਠੀਕ ਆ, ਉੱਥੇ ਵੀ ਤੁਸੀਂ ਆਪਦਾ, ਸੁਸਾਇਟੀ ਵਧੀਆ ਵਾ। ਤੇਰਾਂ ਲੱਖ ਰੁਪਈਆ ਜਿਹੜੀ ਮਾਲਕਾਂ ਨੇ ਡਿਮਾਂਡ ਕੀਤੀ ਆ, ਪੈਸਿਆਂ ਦੀ ਲੋੜ ਆ ਇਹਨਾਂ ਨੂੰ। ਇੱਕ ਵਿਸਵੇ ਜਿਹੜੀ ਇਹ ਜਗ੍ਹਾ ਹੈਗੀ ਆ, ਨਾਰਥ ਇਹਦੀ ਫੇਸਿੰਗ ਹੈ ਤੇ ਸਟੇਅਰ ਨੇ ਜਿਹੜੇ ਉੱਪਰ ਪੱਕੇ ਬਣੇ ਹੋਏ ਨੇ, ਠੀਕ ਹੈ ਜੀ। ਆਪਾਂ ਉੱਪਰ ਨਹੀਂ ਜਾਂਦੇ, ਜੰਗਲਾ ਬਣਿਆ ਨਹੀਂ, ਜੰਗਲਾ ਨਹੀਂ ਲੱਗਿਆ ਹੋਇਆ, ਸਾਰਾ ਮਕਾਨ ਆ ਜਿਹੜਾ ਲੈਂਟਰ ਤੇ ਆ। ਤੇਰਾਂ ਲੱਖ ਰੁਪਈਆ ਜਿਹੜੀ ਮਾਲਕਾਂ ਨੇ ਡਿਮਾਂਡ ਕੀਤੀ ਆ, ਐਡਜਸਟਮੈਂਟ ਹੋ ਜੂ ਜਿਹੜੇ ਵੀਰ ਚਾਹੁੰਦੇ ਨੇ, ਠੀਕ ਆ, ਸ਼ਹਿਰ ਦੇ ਵਿੱਚ ਘਰ ਲੈਣਾ, ਜਿਹੜੇ ਜਾਣੀ ਕਿ ਮੈਨੂੰ ਫੋਨ ਲਾਉਂਦੇ ਸੀ, ਵੀਡੀਓ ਦੇਖ ਲੈਣ, ਉੱਪਰ ਡਿਸਪਲੇ ਤੇ ਨੰਬਰ ਚੱਲ ਰਿਹਾ ਵਾ। ਤਿੰਨ ਵਿਸਵੇ ਦੇ ਵਿੱਚ ਜਿਹੜਾ ਇਹ ਘਰ ਮੈਂ ਤੁਹਾਡੇ ਲਈ ਲੈ ਕੇ ਆਇਆ ਸੀ, ਜਿਹਦੀ ਡਿਮਾਂਡ ਹੈਗੀ ਤੇਰਾਂ ਲੱਖ ਰੁਪਈਆ। ਲੋਕੇਸ਼ਨ ਜਗਰਾਉਂ ਸ਼ਹਿਰ ਤੋਂ, ਲੁਧਿਆਣਾ ਤੋਂ ਪੈਂਤੀ ਚਾਲੀ ਕਿਲੋਮੀਟਰ ਦੀ ਦੂਰੀ ਤੇ ਅਤੇ ਮੋਗੇ ਤੋਂ ਵੀ ਤੀਹ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਇਹ ਸ਼ਹਿਰ ਆ ਜਗਰਾਉਂ, ਜਿੱਥੇ ਇਹ ਮਕਾਨ ਮੈਂ ਤੁਹਾਡੇ ਲਈ ਲੈ ਕੇ ਆਇਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਕਮੈਂਟ ਕਰ ਦਿਓ। ਜਿਹੜੇ ਵੀਰ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਨਾਲ ਦਾ ਬੈਲ ਆਈਕਨ ਦਾ ਬਟਨ ਆਲ ਤੇ ਸੈੱਟ ਕਰਕੇ ਉਸ ਨੂੰ ਓਕੇ ਕਰ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਮਿਲਦੇ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਬਾਏ। ਸਹੀ ਹੈ।